ਨਾਮ ਆ ਤੇ ਕਿੱਥੋਂ ਰਹਿਣ ਵਾਲੇ?
ਮੇਰਾ ਨਾਮ ਜੀ ਜੋਗਿੰਦਰ ਸਿੰਘ ਸਨ of Balvir Singh ਤੇ ਮੈਂ 7 ਨੰਬਰ ਸਕੀਮ 'ਚ ਰਹਿੰਦਾ।
ਕੀ ਘਟਨਾ ਹੋਈ ਤੁਹਾਡੀ?
ਮੇਰੀ ਬੇਟੀ ਇੱਥੇ ਸਲੂਨ ਤੇ ਆਉਂਦੀ ਹੈ ਕੰਮ ਸਿੱਖਣ ਵਾਸਤੇ ਤੇ ਉਹਨਾਂ ਦੀ ਸਕੂਟਰੀ ਚੋਰੀ ਹੋ ਗਈ ਹੈ। ਤਕਰੀਬਨ 12:30 ਵਜੇ ਇੱਥੇ ਪਹੁੰਚੇ ਸੀਗੇ ਤੇ 1 ਵਜੇ ਤੱਕ ਸਕੂਟਰੀ ਇੱਥੇ ਸੀ ਤੇ 1 ਤੋਂ 2 ਵਜੇ ਦੇ ਵਿੱਚ ਵਿੱਚ ਇਹ ਵਾਰਦਾਤ ਚੋਰੀ ਹੋ ਗਈ ਇੱਥੋਂ ਸਕੂਟਰੀ। ਤੇ ਮੈਂ ਤੇ ਬਾਹਰ ਗਿਆ ਸੀਗਾ ਤੇ ਆਪਾਂ ਫਿਰ 4:30 ਵਜੇ ਜਾ ਕੇ ਤੇ ਪੁਲਿਸ ਰਿਪੋਰਟ ਕਰਤੀ ਸਿਟੀ ਥਾਣੇ।
ਬੇਟੀ ਨੂੰ ਕਿਵੇਂ ਪਤਾ ਲੱਗਿਆ ਫਿਰ?
ਬੇਟੀ ਜਦੋਂ ਥੱਲੇ ਉਤਰੀ ਹੈ 4 ਵਜੇ ਘਰ ਨੂੰ ਜਾਣ ਵਾਸਤੇ ਤਾਂ ਉਹਨਾਂ ਨੇ ਦੇਖਿਆ ਵੀ ਚਾਬੀ ਉਹਦੇ ਕੋਲ ਹੈਗੀ ਸੀ, ਸਕੂਟਰੀ ਥੱਲੇ ਕਿਤੇ ਨਹੀਂ ਲੱਭੀ। ਭਾਲ ਕੀਤੀ ਉਹਨੇ, ਇੱਧਰ ਉੱਧਰ ਪੁੱਛਿਆ, ਪਰ ਕਿਤੇ ਨਾ ਕਿਸੇ ਕੈਮਰੇ ਦੇ ਵਿੱਚ ਆਈ। ਉਸ ਤੋਂ ਬਾਅਦ ਫਿਰ ਮੈਂ ਆਪਣੀ ਬੇਟੀ ਨੂੰ ਕਿਹਾ ਵੀ ਤੁਸੀਂ ਜਾਓ ਤੇ ਸਿਟੀ ਥਾਣੇ ਰਿਪੋਰਟ ਕਰ ਦਿਓ।
ਕੰਪਲੇਂਟ ਕੀਤੀ ਗਈ ਹੈ?
ਕੰਪਲੇਂਟ ਕਰਤੀ, ਹਾਂਜੀ ਹਾਂਜੀ।
ਇੱਥੇ ਕੀ ਕਰਨ ਆਉਂਦੀ ਹੈ?
ਇੱਥੇ ਮੇਰੀ ਬੇਟੀ ਨਾ ਸਲੂਨ ਤੇ ਕੰਮ ਸਿੱਖਦੀ ਹੈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹੈਗੀ ਜੀ 1 ਤੋਂ 2 ਵਜੇ ਦੇ ਵਿੱਚ ਵਿੱਚ।
ਕਿਹੜੀ ਸਕੂਟਰੀ?
ਇਹ ਐਕਟਿਵਾ ਹੀ ਜੀ, PB 06 AN 00615।
ਕਿਹੜਾ ਕਲਰ ਦੀ ਗੱਡੀ ਹੈ?
ਵਾਈਟ ਕਲਰ ਜੀ।
ਤੇ ਡੇਲੀ ਆਂਦੀ ਬੇਟੀ ਇੱਥੇ?
ਹਾਂਜੀ ਹਾਂਜੀ, ਡੇਲੀ ਆਂਦੀ ਜੀ।
ਪੁਲਿਸ ਅਧਿਕਾਰੀਆਂ ਦੇ ਕੀ ਕਹਿਣਾ ਇਸ ਬਾਰੇ?
ਸਰ, ਉਹ ਬੇਟੀ ਨੇ ਲਿਖਾ ਕੇ ਆਈ, ਹੁਣ ਮੈਂ ਬਾਕੀ ਮੈਂ ਥਾਣੇ ਸਵੇਰੇ ਜਾਵਾਂਗਾ, ਆਪ ਖੁਦ ਪੁੱਛਾਂਗਾ ਉਹਨਾਂ ਨੂੰ ਕਿ ਕੀ ਕਾਰਵਾਈ ਕਰਦੇ ਨੇ।
ਕਿੰਨੇ ਵਜੇ ਆਈ ਕੁੜੀ ਇੱਥੇ?
ਇੱਥੇ 12:30 ਆਈ ਜੀ।
ਤੇ ਕੰਪਲੇਂਟ ਕਿੰਨੇ ਵਜੇ ਦਿੱਤੀ ਗਈ?
ਕੰਪਲੇਂਟ ਸ਼ਾਮੀ 4:30 ਵਜੇ ਜਦੋਂ ਵਾਪਸ ਜਾਣਾ ਸੀ, ਉਦੋਂ ਹੀ ਪਤਾ ਲੱਗਾ ਵੀ ਸਕੂਟਰ ਥੱਲੇ ਨਹੀਂ।
ਤੇ ਲਾਗੇ ਸ਼ਾਇਦ ਕੋਈ ਸੀਸੀਟੀਵੀ ਵਗੈਰਾ ਲੱਗੇ ਹੋਏ ਆ?
ਸੀਸੀਟੀਵੀ ਕੈਮਰਾ ਤਾਂ ਸਰ ਹੈਗਾ ਸੀ ਸਾਹਮਣੇ ਪੰਜਾਬ ਮੋਬਾਈਲ ਦੁਕਾਨ ਵਾਲਿਆਂ ਦਾ, ਪਰ ਉਹ ਚੈੱਕ ਕੀਤਾ, ਉਹਦੇ ਵਿੱਚ ਨਾਰਮਲ ਜਿਹਾ ਇੱਕ ਟਾਇਰ ਆਇਆ, ਉਹ ਸਕੂਟੀ ਕੈਮਰੇ ਦੀ ਮਾਰ ਤੋਂ ਬਾਹਰ ਸੀਗੀ।
ਮਤਲਬ ਸਕੂਟੀ ਥੋੜੀ ਬਾਹਰ ਲੱਗੀ ਹੋਈ?
ਹਾਂਜੀ ਹਾਂਜੀ, ਕੈਮਰੇ ਦੇ ਵਿੱਚ ਨਹੀਂ ਆਈ।
ਮੰਗ ਕਰਦੇ ਹੋ?
ਮੈਂ ਤਾਂ ਇਹੋ ਮੰਗ ਕਰਦਾ ਜੀ, ਜੋ ਜੇ ਕਿਸੇ ਕੋਲੋਂ ਮਿਲ ਜੇ ਤੇ ਸਾਨੂੰ ਸਕੂਟੀ ਸਾਡੀ, ਤੇ ਸਰਕਾਰ ਸਾਨੂੰ ਆਪਣੇ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਹੋਏਗਾ।